ਕਾਬਲੇ ਤਰ੍ਹਾਂ ਕਤਲੋ ਮਾਮਲੇ ਦੇ ਵਿੱਚ ਦੋ ਨਸ਼ੀਲੇ ਬਾਜ਼, जख्मी, ਦੋ ਪਿਸਟਲ 32 ਪੋਰ ਤੇ ਦਿਨ ਜਿੰਦਾ ਕਾਰਤੂਸ ਤੇ ਤਿੰਨ ਖਾਲੀ ਖੋਲਤਿ ਅਪਰਾਧ ਵਿੱਚ ਵਰਤਿਆ ਗਿਆ ਮੋਟਰਸਾਈਕਲ ਬਰਾਮਦ। ਤੇ ਸਰਦਾਰ ਹਰਵਿੰਦਰ ਸਿੰਘ ਵਿਰਕ ਸੀਨੀਅਰ ਪੁਲਿਸ ਕਪਤਾਨ ਜੁਲੰਦਰ ਦਿਹਾਈਤੇ ਨੇ ਦੱਸਿਆ ਕਿ 16 ਜਨਵਰੀ 2022 ਨੂੰ ਸੰਤ ਬਾਬਾ ਭਾਗ ਸਿੰਘ ਯੂਨੀਵਰਸਿਟੀ ਨੇੜੇ ਵਾਪਰੀ ਕਤਲ ਦੀ ਘਟਨਾ ਜਦੋਂ ਪੁਲਿਸ ਪਾਰਟੀ ਜਿਸ ਦੇ ਵਿੱਚ ਐਸ.ਆਈ. ਦੀਆਂ ਚੰਦ ਥਾਣਾ ਆਦਮਪੁਰ ਤੇ ਐਸਆਈ ਮਨਦੀਪ ਤੇ ਕਾਂਸਟੇਬਲ ਸੋਨੀ ਕੁਮਾਰ ਤੇ ਡਰਾਈਵਰ ਸਪਾਹੀ ਅਮਨਦੀਪ ਸਿੰਘ ਅਤੇ ਨੀਨਾ ਰਾਣੀ ਸ਼ਾਮਲ ਸਨ ਢੋਲੀ ਵਾਲੇ ਪਾਸੋਂ ਤੋਂ ਮੌਕੇ ਤੇ ਪਹੁੰਚ ਰਹੇ ਸਨ ਤਾਂ ਦੋਸ਼ੀ ਮੌਕੇ ਤੇ ਪਹੁੰਚੇ ਲੁਕਾਏ ਹੋਏ ਹਥਿਆਰ ਬਰਾਮਦ ਕੀਤੇ ਅਤੇ ਭੱਜਣ ਦੀ ਕੋਸ਼ਿਸ਼ ਕੀਤੀ ਪਰ ਜਦੋਂ ਪੁਲਿਸ ਨੇ ਉਨ੍ਹਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਦੋਸ਼ੀਆਂ ਨੇ ਪੁਲਿਸ ਪਾਰਟੀ ਤੇ ਗੋਲੀਬਾਰੀ ਕੀਤੀ ਤੇ ਮਲਜ਼ਮਾਂ ਬਲੋਚ ਚਲਾਈਆਂ ਗਈਆਂ ਤਿੰਨ ਗੋਲੀਆਂ ਵਿੱਚੋਂ ਇੱਕ ਗੋਲੀਏ ਜੋ ਆਦਮਪੁਰ ਥਾਣੀ ਦੀ ਸਕਾਰਪਿਓ ਗੱਡੀ ਦੇ ਸੱਜੇ ਪਾਸੇ ਲੱਗੀ ਤੇ ਇੱਕ ਦਰਖਤ ਨਾਲ ਟਕਰਾ ਗਈ ਅਤੇ ਇੱਕ ਨਿਸ਼ਾਨਾ ਖਿੰਜ ਗਿਆ ਤੇ ਸੈਵ ਰੱਖਿਆ ਵਿੱਚ ਅਤੇ ਉਹ ਮুলਜ਼ਮਾ ਨੂੰ ਫੜਨ ਲਈ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਤੇ ਜਿਸ ਦੌਰਾਨ ਦੋਵੇਂ ਮুলਜ਼ਮਾ ਦੀਆਂ ਲੱਤਾਂ ਦੇ ਵਿੱਚ ਗੋਲੀਆਂ ਲੱਗੀਆਂ ਤੇ ਉਹਨਾਂ ਨੂੰ ਕਾਬੂ ਕਰ ਲਿਆ ਗਿਆ ਅਤੇ ਤੁਰੰਤ ਡਾਕਟਰੀ ਇਲਾਜ ਲਈ ਹਸਪਤਾਲ ਲਿਆਂਦਾ ਗਿਆ ਤੇ ਫੜੇ ਗਏ ਮুলਜ਼ਮਾ ਦੀ ਪਛਾਣ ਚੰਦਰਸ਼ੇਕਰ ਤੇ ਜਸਪਾਲ ਸਿੰਘ ਵਜੋਂ ਹੋਈ ਹੈ ਤੇ ਉਹਨਾਂ ਦੇ ਕਬਜ਼ੇ ਦੇ ਵਿੱਚੋਂ ਪੁਲਿਸ ਨੇ ਦੋ ਪਿਸਟਲ 32 ਬੋਰ ਤੇ ਤਿੰਨ ਜਿੰਦਾ ਕਾਰਤੂਸ ਤੇ ਤਿੰਨ ਖਾਲੀ ਖੋਲ ਅਤੇ ਅਪਰਾਧਿਕ ਵਿੱਚ ਵਰਤਿਆ ਗਿਆ ਮੋਟਰਸਾਈਕਲ ਬਰਾਮਦ ਕੀਤਾ ਤੇ ਹੋਰ ਬਰਾਮਦਗੀ ਦੀ ਸੰਭਾਵਨਾ ਹੈ ਤੇ ਮুলਜ਼ਮਾ ਦੀ ਅਪਰਾਧਿਕ ਅਧਿ ਪੁਸ਼ਟੀ ਕੀ ਇਤਜ਼ਾਰ ਹੈ ਅਤੇ ਮਾਮਲੇ ਦੇ ਵਿੱਚ ਅਗਲੀ ਕਾਨੂੰਨੀ ਕਾਰਵਾਈ ਜਾਰੀ ਹੈ ਪੱਤਰਕਾਰ ਜਗਜੀਤ ਸਿੰਘ ਪੱਟੀ ਦੀ ਵਿਸ਼ੇਸ਼ ਰਿਪੋਰਟ 16 ਤਰੀਕ ਨੂੰ ਇੱਕ ਸਾਡੇ ਭਾਗ ਸਿੰਘ ਯੂਨੀਵਰਸਿਟੀ ਦੇ ਲਾਗੇ ਇੱਕ ਵਾਰਦਾਤ ਹੁੰਦੀ ਹੈ ਜਿਸ ਦੇ ਵਿੱਚ ਇੱਕ ਕੇਸਰ ਧਾਮੀ ਨਾਂ ਦਾ ਜਿਹੜਾ ਲੜਕਾ ਸੀ ਉਸ ਦਾ ਦੋ ਜਿਹੜੇ ਸ਼ੂਟਰ ਸੀ ਉਹਨਾਂ ਵੱਲੋਂ ਗੋਲੀਆਂ ਮਾਰ ਕੇ ਮਰਡਰ ਕੀਤਾ ਜਾਂਦਾ ਐਂਡ ਇਹ ਬੜੀ ਇੱਕ ਸੈਂਸੇਸ਼ਨਲ ਜਿਹੜਾ ਕ੍ਰਾਈਮ ਹੋਇਆ ਸੀ ਜਿਸ ਦੇ ਵਿੱਚ ਦੋ ਸ਼ੂਟਰ ਜਿਹੜੇ ਇਨਵੋਲਵ ਹੈਗੇ ਸੀ ਉਹ ਵਾਰਦਾਤ ਕਰਨ ਤੋਂ ਬਾਅਦ ਉਹਨਾਂ ਵੱਲੋਂ ਕੁਝ ਸੋਸ਼ਲ ਮੀਡੀਆ ਤੇ ਪੋਸਟ ਵੀ ਪਾਈ ਗਈ ਸੀ ਤਾਂ ਥਾਣਾ ਆਦਮਪੁਰ ਵੱਲੋਂ ਮੁਕਦਮਾ ਦਰਜ ਕਰਕੇ ਇਸ ਦੀ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਤਾਂ ਮੇਰੇ ਵੱਲੋਂ ਜਿਹੜਾ ਹੈਗਾ ਕਿ ਇਹਦੇ ਵਿੱਚ ਸਪੈਸ਼ਲ ਟੀਮਾਂ ਗਠਿਤ ਕੀਤੀਆਂ ਗਈਆਂ ਜਿਨ੍ਹਾਂ ਦੇ ਵਿੱਚ ਸਾਡੇ ਡੀਐਸਪੀ ਆਦਮਪੁਰ ਰਜੀਵ ਕੁਮਾਰ ਤੇ ਨਾਲ ਉਹਨਾਂ ਦੇ ਐਸਐਚਓ ਜਿਹੜੇ ਇੰਸਪੈਕਟਰ ਰਵਿੰਦਰਪਾਲ ਐਂਡ ਸਾਡੇ ਡੀਐਸਪੀ ਡਿਟੈਕਟਿਵ ਮਿਸਟਰ ਬਿੰਦਰਜੀਤ ਸਿੰਘ ਸੈਣੀ ਦੇ ਨਾਲ ਸਾਡੇ ਸੀਆਈ ਇਨਸਪੈਕਟਰ ਪੁਸ਼ਪੋ ਬਾਲੀ ਇਹਨਾਂ ਦੀ ਜਿਹੜਾ ਟੀਮਾਂ ਗੱਠਿਤ ਕੀਤੀਆਂ ਗਈਆਂ ਸੀ ਐਂਡ ਇਹਨਾਂ ਨੇ ਇਸ ਦੇ ਉੱਤੇ ਜਿਹੜਾ ਹੈਗਾ ਇਹਨੂੰ ਕੰਮ ਕਰਦੇ ਹੋਏ ਇੱਕ ਸਿਕਰਟ ਇਨਫੋਰਮੇਸ਼ਨ ਡਵੈਲਪ ਹੋਈ ਕਿ ਇਹ ਜਿਹੜੇ ਦੋਨੇ ਦੋਸ਼ੀ ਹੈਗੇ ਨੇ ਇਹਨਾਂ ਵੱਲੋਂ ਜਦੋਂ ਵਾਰਦਾਤ ਕਰਨ ਤੋਂ ਬਾਅਦ ਮਰਡਰ ਕਰਨ ਤੋਂ ਬਾਅਦ ਜਿਹੜਾ ਕੁਝ ਹਸਲਾ ਇਹਨਾਂ ਦਾ ਸੀ ਉਹਨਾਂ ਨੇ ਏਰੀਆ ਦੇ ਵਿੱਚ ਕਿਸ ਇੱਥੇ ਜਾਂਦੇ ਜਾਂਦੇ ਰੋਡ ਦੇ ਲਾਗੇ ਕਿਸੇ ਮੋਟਰ ਤੇ ਜਿਹੜੇ ਹੈਗਾ ਨੇੜੇ ਛਿਪਾ ਕੇ ਗਏ ਆ ਤਾ ਇਸ ਇਨਫੋਰਮੇਸ਼ਨ ਨੂੰ ਡਿਵੈਲਪ ਕਰਦੇ ਹੋਏ ਸਾਡਾ ਇਸ ਏਰੀਏ ਨੂੰ ਅੱਜ ਅਸੀਂ ਜਿਹੜਾ ਹੈਗਾ ਮਾਰਨਿੰਗ ਤੋਂ ਹੀ ਕਾਡਰਿੰਗ ਕੀਤਾ ਹੋਇਆ ਸੀ ਸੀਕਰਟ ਸਾਡੇ ਜਿਹੜੀਆਂ ਪਾਰਟੀਆਂ ਇੱਥੇ ਸਾਰੀਆਂ ਸੀਏਆਈ ਦੀਆਂ ਐਂਡ ਜਿਹੜੇ ਹੈਗੇ ਸਾਡੇ ਥਾਣੇ ਵੱਲੋਂ ਇੱਥੇ ਪਾਰਟੀਆਂ ਇੱਥੇ ਪੁਲਿਸ ਪਾਰਟੀਆਂ ਨੇ ਜਿਹੜਾ ਹੈਗਾ ਘੇਰਾਬੰਦੀ ਕੀਤੀ ਹੋਈ ਸੀ ਏਰੀਏ ਦੀ ਤਾਂ ਇਹ ਦੋਸ਼ੀ ਜਿਹੜੇ ਹੈਗੇ ਨੇ ਇਸ ਏਰੀਆ ਦੇ ਵਿੱਚ ਆਉਂਦੇ ਆ ਤਾਂ ਇੱਥੋਂ ਇਹਨਾਂ ਨੇ ਅਸਲਾ ਰੀਟਰੀਵ ਕੀਤਾ ਜਦੋਂ ਅਸਲਾ ਰੀਟਰੀਵ ਕਰਕੇ ਮੋਟਰਸਾਈਕਲ ਦੇ ਅੱਗੇ ਗਿਆ ਤਾਂ ਪੁਲਿਸ ਪਾਰਟੀ ਨਾਲ ਇਹਨਾਂ ਦੀ ਜਿਹੜੀ ਹੈ ਕਿ ਜਦੋਂ ਰੋਕਿਆ ਗਿਆ ਤਾਂ ਉੱਥੇ ਵਾਜੇ ਦਾ ਕਰਾਉਂਦੀ ਆ ਉਥੇ ਜਿਹੜਾ ਹੈਗਾ ਇਹਨਾਂ ਵੱਲੋਂ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਤਾਂ ਆਪਣੇ ਬਚਾਅ ਦੀ ਖਾਤਰ ਪੁਲਿਸ ਪਾਰਟੀ ਵੱਲੋਂ ਵੀ ਫਾਇਰਿੰਗ ਕੀਤੀ ਗਈ ਐਂਡ ਇਹਨਾਂ ਵੱਲੋਂ ਜਿਹੜੇ 3 ਰਾਉਂਡ ਫਾਇਰ ਕੀਤੇ ਗਏ ਸੀ ਉਹ ਇੱਕ ਸਾਡੀ ਸਰਕਾਰੀ ਗੱਡੀ ਜਿਹੜੀ ਸਕੋਰਪੀਓ ਗੱਡੀ ਹੈ ਉਹਦੇ ਵਿੱਚ ਲੱਗਿਆ ਐਂਡ ਦੂਸਰਾ ਇੱਕ ਨੇੜੇ ਦਰਖਤ ਹੈ ਉਹਦੇ ਵਿੱਚ ਲੱਗਿਆ ਇੱਕ ਦਾ ਬਚਾਅ ਹੋ ਗਿਆ ਐਂਡ ਇਹਦੇ ਵਿੱਚ ਦੋਨੇ ਦੋਸ਼ੀ ਜਿਹੜੇ ਹੈਗੇ ਨੇ ਇਹਨਾਂ ਦੇ ਲੱਤਾਂ ਦੇ ਵਿੱਚ ਜਿਹੜੀਆਂ ਗੋਲੀਆਂ ਲੱਗੀਆਂ ਨੇ ਇਹਨਾਂ ਨੂੰ जख्मी ਜਿਹੜੇ ਹੋਏ ਸੀ ਇਹਨਾਂ ਨੂੰ ਹਸਪਤਾਲ ਐਡਮਿਟ ਕਰਾਇਆ ਗਿਆ ਇਹ ਸਾਡੀ ਜਿਹੜੀ CIA ਐਂਡ ਸਾਡੀ ਜਿਹੜੀ ਥਾਣੇ ਆਦਮਪੁਰ ਦੀ ਜਿਹੜੀ ਟੀਮਾਂ ਹੈਗੀਆਂ ਸੀ ਇਹਨਾਂ ਨੇ ਜਿਹੜਾ ਇਹਦੇ ਵਿੱਚ ਸਫਲਤਾ ਅਸਕੀਤੀ ਜਿਨ੍ਹਾਂ ਦੇ ਵਿੱਚ ਸਾਡੇ ASI ਦਿਆਚੰਦ ਜਿਹੜੇ ਪੁਲਿਸ ਪਾਰਟੀ ਨੂੰ ਲੀਡ ਕਰ ਰਹੇ ਸੀ ਜਿਹਦੇ ਨਾਲ ਇਹਨਾਂ ਦਾ ਮੇਨ ਇੰਕਾਊਂਟਰ ਹੋਇਆ ਜਿਹਦੇ ਵਿੱਚ ਸਾਡੇ ASI ਮਨਦੀਪ ਕੁਮਾਰ CIA ਤੋਂ ਐਂਡ ਸੀਨੀਅਰ ਕਨਸਟੇਬਲ ਸਾਡੇ ਅਮਨਦੀਪ ਇੱਕ ਸਾਡੇ ਸੋਨੀ ਤੇ ਇੱਕ ਨੀਨਾ ਰਾਣੀ ਇਹ ਸਾਰੀਆਂ ਜਿਹੜੇ ਜਵਾਨ ਇਹਦੇ ਵਿੱਚ ਗੱਡੀ ਦੇ ਵਿੱਚ ਸ਼ਾਮਲ ਸੀ ਐਂਡ ਬਾਕੀ ਜਿਹੜੇ ਮਲਾਜ਼ਮ ਸੀ ਉਹਨਾਂ ਨੇ ਘੇਰਾਬੰਦੀ ਕੀਤੀ ਹੋਈ ਸੀ ਇਹ ਜਿਹੜਾ ਹੈਗਾ ਪਰਸੋਂ ਜਿਹੜਾ ਸੈਂਸੇਸ਼ਨ ਕ੍ਰਾਈਮ ਸੀ ਉਹਨੂੰ ਟਰੈਕ ਕਰਨ ਦੇ ਵਿੱਚ ਉਹਨੂੰ ਟ੍ਰੇਸ ਕਰਨ ਦੇ ਵਿੱਚ ਤੇ ਦੋਸ਼ੀਆਂ ਨੂੰ ਜਿਹੜਾ ਹੈਗਾ ਅਰੈਸਟ ਕਰਕੇ ਜਿਹੜਾ ਇਹਦੇ ਵਿੱਚੋਂ ਬੱਤੀਪੋਰ ਦਾ ਜਿਹੜਾ ਹੈਗਾ ਦੋ ਵੈਪਨ ਅਸੀਂ ਰਿਕਵਰ ਕੀਤੇ ਹੈਗੇ ਆ ਤਿੰਨ ਲਾਈਵ ਕਾਟਿਜਸ ਐਂਡ ਤਿੰਨ ਜਿਹੜੇ ਐਮਪੀ ਸ਼ੈੱਲ ਜਿਹੜੇ ਖੋਲ ਘਾਰ ਦੋਸ਼ ਨੇ ਉਹ ਬਰਾਮਦ ਕੀਤੇ ਆ ਐਂਡ ਇੱਕ ਮੋਟਰਸਾਈਕਲ ਜਿਹੜੀ ਉੱਪਰ ਆਈ ਸੀ ਉਹ ਬਰਾਮਦ ਕੀਤਾ ਅਗਲੀ ਇਹਨਾਂ ਦੀ ਜਿਹੜੀ ਹੈਗੀ ਹੈ ਹੁਣ ਢгай ਲਾਲ ਜਿਹੜੀ ਹੈਗੀ ਇਹਨਾਂ ਦੀ ਪੁਛਕਿਸ਼ ਕਰਕੇ ਅਗਲੀ ਕਾਰਵਾਈ ਜਿੱ ਉਸ ਦਾ ਇਹਨਾਂ ਵੀ ਮਾਮਲੇ ਦਰਜ ਨੇ ਇਹਨਾਂ ਦੇ ਪਹਿਲਾਂ ਵੀ ਮਾਮਲੇ ਦਰਜ ਨੇ ਕ੍ਰਿਮੀਨਲ ਰਿਕਾਰਡ ਦੇ ਬੰਦੇ ਹੈਗੇ ਆ ਐਂਡ ਉਹਨਾਂ ਬਾਰੇ ਵੀ ਜਿਹੜੀ ਹੈਗੀ ਸਟੇਟਸ ਤੇ ਸਾਰਾ ਅਸੀਂ ਚੈੱਕ ਕਰਕੇ ਅਗਲੀ ਜਿਹੜੀ ਹੈਗੀ ਕਿਉਂਕਿ ਹੁਣ ਇਹਨੂੰ ਐਡਮਿਟ ਕਰਾਇਆ ਜਦੋਂ ਇਹ ਠੀਕ ਹੋਣਗੇ ਡਿਸਚਾਰਜ ਹੋਣਗੇ ਹਸਪੀਟਲ ਤੋਂ ਤਾਂ ਉਸ ਤੋਂ ਬਾਅਦ ਇਹਨਾਂ ਦੇ ਜਿਹੜੀ ਮੁਕਦਮਾ ਦੇ ਵਿੱਚ ਗ੍ਰਿਫਤਾਰੀ ਤਸੱਬਰ ਕਰਕੇ ਉਸ ਤੋਂ ਬਾਅਦ ਅਗਲੀ ਕਾਰਵਾਈ ਜਿਹੜੀ ਹੈਗੀ ਅਸੀਂ ਪ੍ਰੋਪਰ ਅਮਲ ਚੱਲਦੀ ਹੈ